ਇਹ ਇੱਕ ਦਿਨ ਦੇ ਵਿੱਚ ਇੱਕ ਘਟਨਾ ਨਹੀਂ ਇੱਕ ਦਿਨ ਵਿੱਚ ਕਈ ਘਟਨਾਵਾਂ ਵਾਪਰਦੀਆਂ ਨੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਕਿਵੇਂ ਮਾਰਿਆ ਜਾ ਰਿਹਾ ਲੱਤਾਂ ਚ ਬਾਹਾਂ ਚ ਪੱਟਾਂ ਚ ਦਾ ਰੋਜ਼ ਗੋਲੀਆਂ ਮਾਰਦੇ ਆ ਪੰਜ ਚਾਰ ਦੇ ਇੱਕ ਕਹਾਣੀ ਬਣਾ ਲਈ ਇੱਕੋ ਹੀ ਕਹਾਣੀ ਘਟਦੇ ਆ ਜੀ ਅੱਜ ਇੱਕ ਮੁੰਡੇ ਦੇ ਗੋਲੀ ਮਾਰੀ ਇਹਨਾਂ ਦੇ ਲੱਤ ਤੇ ਆਉਂ ਕਹਿੰਦੇ ਜੀ ਪੁਲਿਸ ਦੀ ਗੱਡੀ ਚੋਂ ਭੱਜ ਨਿਕਲਿਆ ਸੀਗਾ ਜੇ ਭਾਜ ਗਿਆ ਸੀ ਫੜਿਆ ਕਿ ਉਹਨੇ ਗੋਲੀ ਮਾਰਨੀ ਸੀ ਜਾਂ ਜਦੋਂ ਵੀ ਇਹ ਕਿਸੇ ਦੇ ਗੋਲੀ ਮਾਰਦੇ ਆ ਲੱਤ ਬਾਹਾਂ ਚ ਕੋਈ ਕਹਾਣੀ ਦਾ ਹਰੋਂਦੇ ਆ ਅਸੀਂ ਰਿਕਵਰੀ ਕਰਾਉਣ ਗਏ ਜੀ ਇਹਨੇ ਕੱਢ ਕੇ ਅਸਲਾ ਸਾਡੇ ਚਲਾਤਾ ਜੀ ਸਾਡੇ ਪੁਲਿਸ ਵਾਲੇ ਦੇ ਪੱਗ ਚ ਵੱਜ ਗਿਆ ਸੀ ਜਵਾਬਦੇਹ ਤਾਲ ਮੇਟੇ ਗੋਲੀ ਪ੍ਰਾਪਤ ਕੀਤੀ ਪੀਪੀ ਦੇ ਵਿੱਚ ਤਿੰਨ ਨੌਜਵਾਨ ਝੂਠੇ ਮੁਕਾਬਲੇ ਇਥੋਂ ਚੱਕਰ ਲਾ ਕੇ ਮਾਰੇ ਪਟੰਡੇ ਮਾਰਿਆ ਪਟਿਆਲੇ ਦੇ ਵਿੱਚ ਮੁੰਡਾ ਇਹਨਾਂ ਨੇ ਜਿਵੇਂ ਸ਼িকার ਖੇਡਦੇ ਨਾ ਸ਼িকার ਸ਼ਿਕਾਰੀ ਸ਼িকার ਖੇਡਣ ਜਾਂਦਾ ਹੈ ਤੇ ਨਾਲ ਦੇ ਸ਼ਿਕਾਰੀਆਂ ਨੂੰ ਕਹਿੰਦਾ ਵੀ ਤੂੰ ਤੂੰ ਸ਼ਿਕਾਰ ਕਰ ਤੂੰ ਇਧਰੋਂ ਘੇਰ ਮੈਂ ਇਧਰੋਂ ਗੋਲੀ ਮਾਰ ਉਹ ਮੁੰਡੇ ਦੇ ਹੱਥ ਖੜੇ ਕਰਾ ਕੇ ਬਾਹਰ ਕੱਢ ਕੇ ਉਹਨੂੰ ਗੱਡੀ ਦੇ ਵਿੱਚੋਂ ਤੇ ਇੱਕ ਦੂਜੇ ਨਾਲ ਐ ਮਖੌਲ ਕੇ ਡਾਕੜਦੇ ਵੀ ਤੂੰ ਮਾਰਿਆ કે ਮੈਂ ਮਾਰੂੰਗਾ ਤੂੰ ਮਾਰਿਆ કે ਮੈਂ ਮਾਰਾਂ ਬੁੱਧਾ ਪਾ ਕੇ ਪੋਸਟਮਾਨ ਨੂੰ ਬੋਟਾਂ ਦੇ ਵਿੱਚ ਆ ਗਿਆ ਉਹ ਮੁੰਡੇ ਦਾ ਸਿਰਚ ਫਾਇਰ ਮਾਰਿਆ ਢੂਹੀ ਚ ਮਾਰੇ ਮੈਨੂੰ ਫਾਇਰ ਮਾਰ ਕੇ ਮੁੰਡਾ ਮਾਰਤਾ ਔਰ ਹੈਰਾਨੀ ਦੀ ਗੱਲ ਦੇਖੋ ਇਹ ਪੰਜਾਬ ਦਾ ਇਹ ਮੈਨੂੰ ਕਹਿੰਦਾ 80 90 ਦੇ ਦੌਰ ਦੇ ਵਿੱਚ ਜਦੋਂ ਕੁੱਝ ਥੇ ਮੁਕਾਬਲੇ ਸਾਡੇ ਨੌਜਵਾਨਾਂ ਦੇ ਹੋ ਰਹੇ ਸੀ ਨਾ ਸ਼ਾਇਦ ਉਹਨਾਂ ਮੇਲਿਆਂ ਦੇ ਵਿੱਚ ਵੀ ਵਿਅੰਗਤਾ ਸੀ ਜਿਹੜਾ ਉਹ ਵੀ ਸ਼ਾਇਦ ਐ ਖੁੱਦੇ ਆਵਾਂ ਚੰਤਕ ਤੌਰ ਤੇ ਅਖਬਾਰਾਂ ਦੇ ਜ਼ਰੀਏ ਬਿਆਨਾਂ ਦੇ ਜ਼ਰੀਏ ਵਧਾਈ ਨਾ ਦਿੰਦਾ ਹੋਵੇ ਵੀ ਆਹਾ ਸਾਡੇ ਪੁਲਿਸ ਵਾਲਿਆਂ ਨੇ ਆ ਕੰਮ ਕੀਤਾ ਤੇ ਜਿੱਦੇ ਉਹ ਮਟ ਪਟਿਆਲੇ ਮੁੰਡਾ ਮਾਰਿਆ ਨਾ ਭੀ ਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ ਕਿ ਸਾਡੀ ਪੁਲਿਸ ਨੇ ਬਹੁਤ ਅੱਧੀ ਅੱਛਾ ਲਾਗਾ ਜੋ ਕੰਮ ਕੀਤਾ ਜੇ ਉਸ ਮੁੰਡੇ ਨੇ ਬੱਚਾ ਚੱਕਿਆ ਸੀ ਉਹ ਮੁੰਡਾ ਫੜ ਲਿਆ ਗਿਆ ਸੀ ਤੁਹਾਡੇ ਕੋਲ ਦਾਸ ਸੀਗੀ ਤੁਹਾਡੇ ਕੋਲੇ ਜੱਜ ਨੇ ਤੁਹਾਡੇ ਕੋਲੇ ਕਾਨੂੰਨ ਨੇ ਜੇਲਾ ਨੇ ਮਾਰਨ ਦੀ ਸੋ ਨੂੰ ਕਿਵੇਂ ਅਗਰ ਦਿੱਤੀ ਹੈ ਸੋ ਜਿਹੜਾ ਹੈ ਪੁਲਿਸ ਦਾ ਜਵਰ ਆਇਪੌਂਸ ਰਾਜ ਬਣ ਗਿਆ ਪੋਸਟਡ ਬਣ ਚੁੱਕੀ ਆ ਇੰਨੀਆਂ ਪਾਵਰਾ ਇੰਨੀਆਂ ਉੱਥੇ ਪੁਲਿਸ ਵਾਲੇ ਤੁਹਾਨੂੰ ਖਬਰਾਂ ਚ ਬੰਦ ਹੋ ਬੰਦ ਪਤਾ ਕੀ ਕਹਿੰਦੇ ਆ ਕਹਿੰਦੇ ਛੋਡੇ ਯਾਰ ਕਰਨਾ ਇੱਥੇ ਸ਼ਕਤੀ ਨੂੰ ਲਿਆਉਣੇ ਆ ਨਾਰੇ ਕੁੱਟਦੇ ਆ ਨਾਲੇ ਤੜ ਸਾਡੇ ਤਰਫੇ ਪਹਿਲਾਂ ਹੱਥ ਲਾ ਕੇ ਇਹਨਾਂ ਨੇ ਪੈਸੇ ਦੇ ਕੇ ਜਾਂਦੇ ਜਿਹੜੀ ਬਾਕੀ ਕਹਾਣੀ ਹੋਈ ਹੈ ਉਹ ਤਾਂ ਮੈਂ ਕਈ ਵਾਰੀ ਦੁਹਰਾਈ ਚੁੱਕਿਆ ਵੀ ਜੋ ਸਾਡੇ ਨਾਲ ਹੋਇਆ ਇੱਕ ਘੰਟਾ ਲੱਛੇ ਦੇ ਚੈਟ ਕਰਦਿਏ ਆ ਮੈਂ ਭਾਈ ਬਿਆਨ ਪਿਆਰ ਵਾਲੀ ਗੱਲ ਬਿਆਨ ਦੱਸ ਦਿਓ ਮੈਂ ਕਿਹਾ ਉਹ ਨਹੀਂ ਤਾਂ ਜੋ ਆਪਣੇ ਪਹਿਲਾਂ ਆਪ ਛੋਇਆ ਪਹਿਲਾਂ ਮੈਂ ਅੱਜ ਜਿਹੜਾ ਜਿੱਥੇ ਘਟਨਾ ਹੋਈ ਆ ਤਾਂ ਵੀ ਨਾਕੇ ਦੇ ਉੱਤੇ ਸਾਡੀ ਕੁੱਟਮਾਰ ਹੋਈ ਸਾਨੂੰ ਚੱਕ ਕੇ ਲੈ ਗਏ ਆ ਉਸ ਥਾਣੇ ਦਾ ਬਖੂਆ ਬਣਦਾ ਸੀਗਾ ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਿਆ ਹਸਪਤਾਲ ਦੇ ਵਿੱਚ ਹੁਣ ਸਾਨੂੰ ਆਪ ਬਹੁਤ ਛੁੱਟੀ ਦਿੱਤੀ ਗਈ ਹੈ ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ ਕਿਉਂਕਿ ਇਹ ਪਹਿਲਾਂ ਤੋਂ ਹੁੰਦਾ ਆਇਆ ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ ਤੇ ਇਹਨਾਂ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਖੁੰਦੇ ਸੀ ਉਹ ਬਚਾਏ ਸਮੇਂ ਸਮੇਂ ਤੇ ਉਹਨਾਂ ਨੂੰ ਬਰੀ ਵੀ ਕਰਾਇਆ ਜੀ ਅੱਜ ਉਹ ਜੇਲ੍ਹਾਂ 'ਚ ਵੀ ਹੈ ਤਾਂ ਉਹਨਾਂ ਨੂੰ ਜੇਲਾਂਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹ ਹੀ ਦਿੱਤੀਆਂ ਜਾ ਰਹੀਆਂ ਨੇ ਤੇ ਇਹਦਾ ਸਾਡੇ ਕੋਲੇ ਸਾਹਮਣੇ ਜਿਹੜਾ ਕੱਲ ਸਾਹਤ ਹੋ ਗਈ ਗੱਲ ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਜਾ ਕਰਾਇਆ ਬੰਦਿਆਂ ਦਾ ਸਾਡੇ ਕਿਸੇ ਬੰਦੇ ਦੀ ਪੁਜ਼ਾਰੂ ਨਹੀਂ ਕੀਤੀ ਤੁਸੀਂ ਹੈਰਾਨੀ ਦੇਖੋ ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ ਨਾਲ ਇਹਨਾਂ ਦਾ ਸਕਣਾ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ ਉਹ ਡਾਕਟਰ ਕਹਿਣਗੇ ਮੈਨੂੰ ਦਾਰੂ ਪੀਤੀ ਹੋਈ ਸੀ ਸੋ ਹੁਣ ਇਹ ਆ ਆ ਦੇ ਮੈਂ ਬਾਇ ਨੇਮ ਨਾਲ ਲਖਾਏ ਆ ਭਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਇਆ ਉਹ ਚ ਮੈਂ ਬਾਇ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਨਾਲ ਲਖਾਏ ਵੀ ਆਹਾ ਆਹ ਬੰਦਿਆਂ ਨੇ ਸਾਡੇ ਨਾਲ ਆਹਾ ਕੀਤਾ ਹੁਣ ਦੇਖਦੇ ਆ ਕੀ ਕਾਰਵਾਈ ਕਰਦੇ ਅਗਲੀ ਗੱਲ ਬਸ ਉਹੀ ਇੱਕ ਗੱਲ ਐਡ ਕਰ ਦਈਏ ਤੇ ਲਖਾਈ ਅੱਗੇ ਦੱਸੂ ਕਿ ਇੱਕ ਕੁਝ ਫਿਰਕਿਆਂ ਨੂੰ ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਸੀਆ ਤਸ਼ੱਦਦ ਇੱਥੋਂ ਤੱਕ ਹੀ ਰੋਕੂਗਾ ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ ਸੂਮੇ ਦੇ ਸੈਨੀ ਦੇ ਵਿਕਟਮ ਕੌਣ ਸੀਗੇ ਉਹ ਕੋਈ ਕੱਲੇ ਸਿੱਖ ਨਹੀਂ ਸੀਗੇ ਹਿੰਦੂ ਵੀ ਸੀ ਕੋਈ ਇੱਕ ਵਰਗ ਨਹੀਂ ਸੀ ਸਾਰੇ ਹੀ ਸੀਗੇ ਜਦੋਂ ਇਹ ਚੀਜ਼ ਹੁੰਦੀ ਹੈ ਨਾ ਤਾਂ ਉਹ ਗੱਲ ਚਾਰ ਚਫੇਰੇ ਜਾਂਦੀ ਹੈ ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਹਾਂ ਕਿ ਕੁਰਸੀਆ ਤਸ਼ੱਦਦ ਰੁਕਣਾ ਨਹੀਂਗਾ ਇਹ ਇਹ ਵੱਧਦਾ ਜਾਣਾ ਹੈ ਰੁਕਣਾ ਕਿਨੇ ਯਾਰ ਮੈਨੂੰ ਦੱਸੋ ਰੁਕਣਾ ਸਿਵਲ ਗਵਰਨਮੈਂਟ ਨੇ ਹੈ ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਹੈ ਤੁਹਾਨੂੰ ਉਹਨਾਂ ਦਾ ਜਲੂਸ ਕਿਤੇ ਸਿੱਖਿਆ ਕਰਨ ਤੀਜੇ ਨਿਕਲ ਰਿਹਾ ਕਿਤੇ ਲੈਂਡ ਪੂਲਿੰਗ ਚ ਨਿਕਲ ਰਿਹਾ ਕਿਤੇ ਨਸ਼ਿਆਂ ਵਰ ਉਹਦੇ ਯੁੱਧ ਚ ਨਿਕਲ ਰਿਹਾ ਉਹਦੋਂ ਕੀ ਹੁੰਦਾ ਜਦੋਂ ਗਵਰਨਮੈਂਟ ਫੇਲ ਹੋ ਜੇ ਉਦੋਂ ਪਤਾ ਕੀ ਹੁੰਦਾ ਹੈ ਪੁਲਿਸ ਨੂੰ ਆਗ ਦਿੰਦੇ ਖੁੱਲੇ ਚੱਕਦੇ ਉਹ ਫੱਟੇ ਅੱਜ ਉਹੀ ਹੋ ਰਿਹਾ ਮੈਨੂੰ ਦੱਸੋ ਇੱਕ ਹੌਲਦਾਰ ਇੱਕ ਥਾਣੇਦਾਰ ਇੱਕ ਡੀਐਸਪੀ ਸਿੰਨੇ ਇਨਵੋਲਵ ਨੇ ਲਖੇ ਵਾਲੇ ਕੇਸ ਚ ਔਰ ਫੇਰ ਤੁਸੀਂ ਸਾਨੂੰ ਮਜਬੂਰੀ ਚੋਂ ਤੁ ਬਰਨਾਲੇ ਤੇ ਚੱਲ ਕੇ ਇੱਥੇ ਆਉਣਾ ਪਿਆ ਤੁਸੀਂ ਆਪ ਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ ਇਹਦੇ ਕਰਕੇ ਅਸੀਂ ਇੱਥੇ ਆਏ ਹਾਂ ਜੀ ਪਲੀਜ਼ ਅੱਗੇ ਕੰਟੀਨਿਊ ਕਰੋ ਅੱਛਾ ਅਗਲੀ ਗੱਲ ਜਿਹੜੀ ਅਸੀਂ ਹੁਣ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਆ ਕਿ ਜੇ ਇਹ ਜ਼ਬਰ ਰੋਕਣਾ ਹੈ ਜਿਹੜਾ ਪੁਲਿਸ ਦਾ ਜ਼ਬਰ ਆ ਤਸ਼ੱਦਦ ਆ ਜਿਹੜਾ ਖੁੱਲੀਆਂ ਛੋਟਾਂ ਮੁੱਖ ਮੰਤਰੀਆਂ ਦਿੱਤੀਆਂ ਹੋਣ ਜੋ ਮਰਜ਼ੀ ਕਰਦੇ ਉਹ ਤੁਹਾਡੀ ਪਿੱਠ ਤੇ ਅਸੀਂ ਖੜੇ ਆ ਕੋਈ ਤੁਹਾਡੇ ਵੱਲ ਝਾਕ ਨਹੀਂ ਸਕਦਾ ਭਰਾਵੋ ਇਹਨੂੰ ਲੋਕ ਲਹਿਰ ਹੀ ਰੋਕ ਸਕਦੀ ਹੈ ਜੇ ਤੁਸੀਂ ਅੱਜ ਵੀ ਨਾ ਉੱਠੇ ਵੀ ਆਪਾਂ ਕੀ ਲੈਣਾ ਸਾਡਾ ਤਾਂ ਕੋਈ ਮਸਲਾ ਨਹੀਂ ਜਿਹਨੂੰ ਮਰਜ਼ੀ ਦਾ ਆ ਖੜੇ ਜਾਂਦੇ ਨੂੰ ਚੱਕ ਕੇ ਚਪੇੜੇ ਮਾਰ ਕੇ ਬੰਦ ਕਰ ਦੇਣਗੇ ਜਿਹਦੇ ਮਰਜ਼ੀ ਪਰਚਾ ਦੇਣਗੇ ਜਿਹਦੇ ਮਰਜ਼ੀ ਲੱਤਾਂਾਂ 'ਚ ਗੋਲੀ ਮਾਰ ਦੇਣਗੇ ਜਿਹਦਾ ਮਰਜ਼ੀ ਠੂਠਾ ਮੁਕਾਬਲਾ ਬਣਾ ਕੇ ਮਾਰ ਦੇਣਗੇ ਇਹ ਹਾਲਾਤ ਬਣਨੇ ਆ ਇਹ ਵਾਰੀ ਸਭ ਦੀ ਆਉਣੀ ਆ ਮੰਨ ਲਓ ਸਾਡੇ ਨਾਲ ਘਟਨਾ ਵਾਪਰੀ ਜਿਹੜੇ ਬੰਦੇ ਸਾਨੂੰ ਗਾਲ ਕੱਢ ਕੇ ਸ਼ੀਸ਼ਾ ਲੈ ਗਲਤ ਸੜਾ ਕਰਕੇ ਗਏ ਜੇ ਕੋਈ ਵੀ ਬੰਦਾ ਉਹਨਾਂ ਨੂੰ ਕਿਹੜਾ ਪਤਾ ਸੀ ਕੌਣ ਆ ਕੋਈ ਵੀ ਬੰਦਾ ਕੋਈ ਧੀ ਭੈਣ ਨਾਲ ਆਪਣੀ ਮਾਂ ਨਾਲ ਘਰ ਵੱਲ ਨਾਲ ਗੱਡੀ ਤੇ ਆਉਂਦਾ ਹੁੰਦਾ ਉਹ ਕੀ ਮਹਿਸੂਸ ਕਰਦਾ ਪਿੱਛੇ ਵੀ ਤਾਂ ਇਹੀ ਕਰਦੇ ਆਏ ਹੋਣੇ ਉਹ ਇਹਨੇ ਰਿਐਕਟ ਕਰਤਾ ਬਾਕੀਆਂ ਨੇ ਨਹੀਂ ਕੀਤਾ ਲੋ ਚੁੱਪ ਕਰਕੇ ਲੰਘ ਜਾਂਦੇ ਆ ਸੋ ਚੁੱਪ ਦਾ ਬੇੜਾ ਨਹੀਂ ਅਸੀਂ 13 ਤਰੀਕ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜੇ ਝੂਠੇ ਮੁਕਾਬਲੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਲੱਤਾਂ 'ਚ ਗੋਲੀਆਂ ਮਾਰ ਰਹੇ ਆ ਝੂਠੇ ਪਰਚੇ ਦਰਜ ਕਰ ਰਹੇ ਆ 13 ਤਰੀਕ ਨੂੰ ਵੱਡਾ ਕੱਟ ਕਰਕੇ ਜਸ ਫੈਸਲਾ ਕੋਨ ਗੁਣਾਈ ਲੈਣ ਜਾ ਰਹੇ ਆ ਸੋ ਮੈਂ ਪੰਜਾਬ ਵਾਸੀਆਂ ਨੂੰ ਪੀਲ ਕਰਦਾ ਕਿ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਨਹੀਂ ਫਿਰ ਇਕੱਲੇ ਇਕੱਲੇ ਛੱਤਰ ਖਾਓਗੇ ਖਾਈ ਜੋ ਸੁਡੀ ਮਰਦੇ ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ ਮੈਨੂੰ ਇਹ ਦੱਸੋ ਕਿ ਵਿਕਰਮ ਸਿੰਘ ਮਜੀਠੀਆ ਨਾਲ ਕੁਝ ਵੀ ਹੋਵੇ ਤੇ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ ਕਿ ਸਾਰੇ ਇੱਕ ਦੂਜੇ ਨਾਲ ਮਿਲੇ ਨੇ ਕਿਤੇ ਵੀ ਪੁਲਿਸਿਆ ਤਸ਼ੱਦਦ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ ਕੋਈ ਪਾਰਟੀ ਦਾ ਲੀਡਰ ਕੋਈ ਪੰਜਾਬ ਪ੍ਰੇਮੀ ਕਿਸੇ ਨੇ ਬੋਲਿਆ ਪੀਲੀ ਬੀਤ ਵਾਲੇ ਪੁਲਿਸ ਮੁਕਾਬਲੇ ਬਾਰੇ ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ ਸਭ ਚੁੱਪ ਨੇ ਕਿਉਂ ਚੁੱਪ ਨੇ ਕਿਉਂਕਿ ਰਲੇ ਤੇ ਮਿਲੇ ਨਹੀਂ ਇੱਕ ਦੂਜੇ ਨਾਲ ਚੱਲਦੇ ਨਹੀਂ ਕਿ ਇੱਕ ਵਾਰੀ ਤੂ ਲੁੱਟਾ ਅਗਲੀ ਵਾਰੀ ਅਸੀਂ ਲੁੱਟਾਂਗੇ ਤੇਰੇ ਕੇਸ ਚ ਮੈਂ ਮਦਦ ਕਰੂੰ ਮੈਨੂੰ ਦੱਸੋ ਸਾਬਤ ਨਹੀਂ ਹੋਇਆ ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ ਆ ਬੀਜੇਪੀ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਜਿਹੜੀ ਅੱਜ ਆਪ ਪਾਰਟੀ ਪਾ ਰਹੀ ਐ ਇਹਦੋਂ 20 ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ ਦੱਸ ਦਿਓ ਮੈਨੂੰ ਉਹ ਸੁਮੇਸ਼ ਸੈਣੀ ਤੇ ਕੇਪੀਐਸ ਗਿੱਲ ਕਿਦੇ ਵੇਲੇ ਸੀ ਇਨ੍ਹਾਂ ਪਾਰਟੀਆਂ ਦੇ ਵੇਲੇ ਹੀ ਸੀ ਪਾਣੀ ਦੇ ਮਾਮਲੇ ਜੋ ਸੱਤਿਆਨਾਸ਼ ਹੋਇਆ ਪੰਜਾਬ ਦਾ ਕਿਹੜੀ ਪਾਰਟੀ ਨੇ ਨਹੀਂ ਕੀਤਾ ਸਭ ਤੋਂ ਵੱਡਾ ਕੰਮ ਕਾਂਗਰਸ ਨੇ ਕੀ ਹੈ ਸਭ ਮਿਲੇ ਜੁਲੇ ਨਹੀਂਗੇ ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ ਪੰਜਾਬ ਵਾਲਿਆਂ ਨੂੰ ਕਰਨਾ ਪਊਗਾ ਲੋਕਾਂ ਨੂੰ ਕਰਨਾ ਪਊਗਾ ਨਹੀਂ ਤੇ ਇਹਨਾਂ ਨੇ ਬਾਹਰੀ ਬੰਨੀ ਹੋਈ ਹੈ ਉੱਥੇ ਮੁੰਡਾ ਜਸ਼ਨਪ੍ਰੀਤ ਹੈ ਮਰ ਗਿਆ ਗੋਲੀ ਮਾਰ ਕੇ ਪਤਾ ਕੀ ਕਹਿ ਰਹੇ ਸੀ ਜਿੱਕੋ ਇਹਨਾਂ ਨੂੰ ਆਪ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸੀ ਨਹੀਂ ਵੜਨ ਦਿੱਤੇ ਸੀ ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ ਤੇ ਖੱਟਿਆ ਕੀ ਉਹੀ ਸਰਪੰਚਾਂ ਦੇ ਕਾਗਜ਼ ਕੈਨਸਲ ਕਰਾਓ ਤੇ ਇੱਕ ਜਣਾ ਬਣ ਜੇ ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਸੀ ਜ਼ਬਰ ਨਾ ਹੋਵੇ ਇਹਦੀ ਨੀਤੀ ਕੀ ਹੈ ਮੁੱਖ ਮੰਤਰੀ ਜਾਂ ਉਥੋਂ ਦਾ ਐਸਐਸਪੀ ਖਾਨੇਦਾਰ ਜ਼ਿੰਮੇਵਾਰ ਕਾਵੇਂ ਬਣਾਏ ਜਾਣ ਇਹਨਾਂ ਨੀਤੀਆਂ ਤੇ ਡਿਟੇਲ ਚ ਜਾਣਾ ਪਊਗਾ ਜੇ ਆਪਾਂ ਡਿਟੇਲ ਚ ਨਾ ਗਏ ਸਾਡੇ ਨਾਲ ਆਹੀ ਹੋ ਅਗਲੀ ਵਾਰੀ ਕੋਈ ਹੋਰ ਪਾਰਟੀ ਉਸ ਤੋਂ ਬਾਅਦ ਕੋਈ ਹੋਰ ਪਾਰਟੀ ਤੇ ਜੁੱਤੀਆਂ ਉਹਨਾਂ ਲਿਆ ਸਿਰ ਸਾਡਾ ਜੇ ਇਹਨੂੰ ਰੋਕਣਾ ਹੈ ਤਾਂ ਨੀਤੀ ਤੇ ਆਓ ਮੁਧਿਆਂ ਦੀ ਰਾਜਨੀਤੀ ਤੇ ਆਓ ਵਰਨਾ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚੋਂ ਇਹਨੇ ਕਿਹਾ ਸੀ ਹਰਵਿੰਦ ਕੇਜਰੀਵਾਲ ਨੇ ਇਹ ਰੈਵਨਿਊ ਵਧਾ ਦੇਾਂਗੇ ਕਿੰਨਾ ਵਧਿਆ 288 ਕਰੋੜ ਤੇ ਪੈਸਾ ਘਾਤਾਰ ੱੱਕੇਸ਼ਾਈ ਹੋ ਰਹੀ ਆ ਚਾਹੇ ਉਹ ਕਰਨਲ ਬਾਠ ਮਾਮਲਾ ਹੋਵੇ ਚਾਹੇ ਉਹ ਨਰਿੰਦਰ ਦੀਪਦਾ ਤੇ ਹੁਣ ਲਕੇ ਸਧਾਣੇ ਦਾ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਇਹ ਤੋਂ ਇਲਾਵਾ ਵੀ ਆਪਾਂ ਅੱਗੇ ਚੱਲਪੋ ਕੱਲ ਹੀ ਖਰੜ ਦੇ ਵਿੱਚ ਇੱਕ ਬੀਬੀ ਨੂੰ ਸ਼ਰਮ ਆਮ ਕੋਸਲਾ ਛਣਕਪਰੇ ਥੱਪਣ ਮਾਰ ਰਿਹਾ ਇੱਕ ਨਿਹੰਗ ਸਿੰਘ ਨੂੰ ਫੜ ਕੇ ਕੁੱਟਿਆ ਜਾ ਰਿਹਾ ਇਹ ਇੱਕ ਦਿਨ ਦੇ ਵਿੱਚ ਇੱਕ ਘਟਨਾ ਨਹੀਂ ਇੱਕ ਦਿਨ ਜਈ ਘਟਨਾਵਾਂ ਵਾਪਰਦੀਆਂ ਨੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਕਿਵੇਂ ਮਾਰਿਆ ਜਾ ਰਿਹਾ ਲੱਤਾਂ ਚ ਬਾਹਾਂ ਚ ਪੱਟਾਂ ਚ ਦਾ ਰੋਜ਼ ਗੋਲੀਆਂ ਮਾਰਦੇ ਆ ਪੰਜ ਚਾਰ ਦੇ ਇੱਕ ਕਹਾਣੀ ਬਣਾ ਲਈ ਇੱਕੋ ਹੀ ਕਹਾਣੀ ਕਰਦੇ ਆ ਜੀ ਅੱਜ ਇੱਕ ਮੁੰਡੇ ਤੇ ਗੋਲੀ ਮਾਰੀ ਇਹਨਾਂ ਦੇ ਲੱਤ ਤੇ ਆਉਂ ਕਹਿੰਦੇ ਜੀ ਪੁਲਿਸ ਦੀ ਗੱਡੀ ਚੋਂ ਭੱਜ ਨਿਕਲਿਆ ਸੀਗਾ ਜੇ ਭੱਜ ਗਿਆ ਸੀ ਫੜਿਆ ਕਿਉਂ ਨਹੀਂ ਜਾਂ ਗੋਲੀ ਮਾਰਨੀ ਸੀ ਜਾਂ ਜਦੋਂ ਵੀ ਇਹ ਕਿਸੇ ਦੇ ਗੋਲੀ ਮਾਰਦੇ ਆ ਲੱਤ ਬਾਹਾਂ ਚ ਕੋਈ ਕਹਾਣੀ ਦਰਵਾਉਂਦੇ ਆ ਅਸੀਂ ਰਿਕਵਰੀ ਕਰਾਉਣਗੇ ਜੀ ਇਹਨੇ ਕੱਢ ਕੇ ਅਸਲਾ ਸਾਡੇ ਚਲਾਤਾ ਜੀ ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜ ਗਿਆ ਸੀ ਜਵਾਬ ਦੇ ਕਾਰਨ ਬੈਠੇ ਦੇ ਗੋਲੀ ਖਾ ਲੀ ਪੀਪੀ ਦੇ ਵਿੱਚ ਤਿੰਨ ਨੌਜਵਾਨ ਝੂਠੇ ਮੁਕਾਬਲੇ ਇੱਥੋਂ ਚੱਕ ਲਿਆ ਕੇ ਮਾਰੇ ਪਟੰਡੇ ਮਾਰਿਆ ਪਟਿਆਲੇ ਦੇ ਵਿੱਚ ਮੁੰਡਾ ਇਹਨਾਂ ਨੇ ਜੋ ਸ਼ਿਕਾਰ ਖੇਡਦੇ ਨਾ ਸ਼ਿਕਾਰ ਸ਼ਿਕਾਰੀ ਸ਼ਿਕਾਰ ਖੇਡਣ ਜਾਂਦਾ ਤੇ ਨਾਲ ਦੇ ਸ਼ਿਕਾਰੀਆਂ ਨੂੰ ਕਹਿੰਦਾ ਵੀ ਤੂੰ ਤੂੰ ਸ਼ਿਕਾਰ ਕਰ ਤੂੰ ਇਧਰੋਂ ਘੇਰ ਮੈਂ ਇਧਰੋਂ ਗੋਲੀ ਮਾਰ ਉਹ ਮੁੰਡੇ ਦੇ ਹੱਥ ਖੜੇ ਕਰਾ ਕੇ ਬਾਹਰ ਕੱਢ ਕੇ ਉਹਨੂੰ ਗੱਡੀ ਦੇ ਵਿੱਚੋਂ ਤੇ ਇੱਕ ਦੂਜੇ ਨਾਲ ਐ ਮਖੌਲ ਕੇ ਡਾਕੜਦੇ ਤੂੰ ਮਾਰੇਗਾ ਕਿ ਮੈਂ ਮਾਰੂਗਾ ਤੂੰ ਮਾਰੇਗਾ ਕਿ ਮੈਂ ਮਾਰਾਂ ਬੁੱਧਾ ਪਾ ਕੇ ਪੋਸਟਮਾਨ ਨੂੰ ਬੋਟਾਂ ਦੇ ਵਿੱਚ ਆ ਗਿਆ ਉਹ ਮਰੇ ਤੇ ਸਿਰਚ ਫਾਇਰ ਮਾਰਿਆ ਢੂਹੀ ਚ ਮਾਰੇ ਮਗਰ ਉਹ ਫਾਇਰ ਮਾਰ ਕੇ ਬੰਦਾ ਮਾਰਦਾ ਔਰ ਹੈਰਾਨੀ ਦੀ ਗੱਲ ਦੇਖੋ ਇਹ ਪੰਜਾਬ ਦਾ ਇਹ ਮੈਨੂੰ ਕਹਿੰਦਾ 80 90 ਦੇ ਦੌਰ ਦੇ ਵਿੱਚ ਜਦੋਂ ਝੂਠੇ ਮੁਕਾਬਲੇ ਸਾਡੇ ਨੌਜਵਾਨਾਂ ਦੇ ਹੋ ਰਹੇ ਸੀ ਨਾ ਸ਼ਾਇਦ ਉਹਨਾਂ ਵੇਲਾਂ ਦੇ ਵਿੱਚ ਵੀ ਬयंਕਤਾ ਸੀ ਜਿਹੜਾ ਉਹ ਵੀ ਸ਼ਾਇਦ ਐ ਖੁੱਲੇ ਆਵਾ ਜੰਤਕਤ ਤੌਰ ਤੇ ਅਖਬਾਰਾਂ ਦੇ ਜਰੀਏ ਬਿਆਨਾਂ ਦੇ ਜਰੀਏ ਵਧਾਈ ਨਾ ਦਿੰਦਾ ਹੋਵੇ ਵੀ ਆਹਾ ਸਾਡੇ ਪੁਲਿਸਰ ਨੇ ਆ ਕੰਮ ਕੀਤਾ ਤੇ ਜਿੱਦਿਓ ਪਟਿਆਲੇ ਮੁੰਡਾ ਮਾਰਿਆ ਨਾ ਬੀ ਜੀ ਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਸ਼ਨਾਖਾ ਜੋ ਕੰਮ ਕੀਤਾ ਜੇ ਉਸ ਮੁੰਡੇ ਨੇ ਬੱਚਾ ਚੱਕਿਆ ਸੀ ਉਹ ਮੁੰਡਾ ਫੜ ਲਿਆ ਗਿਆ ਸੀ ਤੁਹਾਡੇ ਕੋਲ ਦਾਸ ਸੀਗੀ ਤੁਹਾਡੇ ਕੋਲੇ ਜੱਜ ਨੇ ਤੁਹਾਡੇ ਕੋਲ ਕਾਨੂੰਨ ਨੇ ਜੇਲਾ ਨੇ ਮਾਰਨ ਦੀ ਤੁਹਾਨੂੰ ਕਿਵੇਂ ਆਗਿਆ ਦਿੱਤੀ ਹੈ ਸੋ ਜਿਹੜਾ ਹੈ ਪੁਲਿਸ ਦਾ ਜ਼ਬਰ ਹੈ ਪੁਲਸ ਰਾਜ ਬਣ ਗਿਆ ਪੋਸਟेड ਬਣ ਚੁੱਕੀ ਹੈ ਇੰਨੀਆਂ ਪਾਵਰਾ ਇੰਨੀਆਂ ਉਥੇ ਪੁਲਸਾਂ ਨੇ ਤੁਹਾਨੂੰ ਹਵਾਲਾ ਚ ਬੰਦ ਬੰਦ ਨੂੰ ਪਤਾ ਕੀ ਕਹਿੰਦੇ ਆ ਕਹਿੰਦੇ ਛੋਟੇ ਯਾਰ ਕਰਨਾ ਇੱਥੇ ਸ਼ਕਤੀ ਨੂੰ ਲਿਆਉਣੇ ਆ ਨਾਲੇ ਕੁੱਟਦੇ ਆ ਨਾਲੇ ਸਾਡੇ ਤਰ੍ਹਾਂ ਸੇ ਪੈਰੀਆਂ ਹੱਥ ਲਾ ਕੇ ਨਾਲੇ ਪੈਸੇ ਦੇ ਕੇ ਜਾਂਦੇ ਜਿਹੜੀ ਬਾਕੀ ਕਹਾਣੀ ਹੋਈ ਹੈ ਉਹ ਤਾਂ ਮੈਂ ਕਈ ਵਾਰੀ ਦੁਹਰਾਇ ਚੁੱਕਿਆ ਵੀ ਜੋ ਸਾਡੇ ਨਾਲ ਹੋਇਆ ਕੀ ਗੱਲ ਨਾਲ ਲਾ ਕੇ ਦੇ ਚੈਟ ਕਰ ਦਈਏ ਆ ਮੈਂ ਭਾਈ ਬਿਆਨ ਆਪਾਂ ਆਲੀ ਗੱਲ ਭਿਆਨ ਦੱਸੋ ਮੈਂ ਕਿਹਾ ਉਹ ਨਹੀਂ ਤਾਂ ਜੋ ਆਪਣੇ ਪੰਜਾਬ ਛੋਇਆ ਪਹਿਲਾਂ ਮੈਂ ਅੱਜ ਜਿਹੜਾ ਜਿੱਥੇ ਘਟਨਾ ਹੋਈ ਆ ਤਾਂ ਵੀ ਨਾਕੇ ਦੇ ਉੱਤੇ ਸਾਡੀ ਕੁੱਟਮਾਰ ਹੋਈ ਸਾਨੂੰ ਚੱਕ ਕੇ ਲੈ ਗਏ ਆ ਉਸ ਥਾਣੇ ਦਾ ਬਖੂਆ ਬਣਦਾ ਸੀਗਾ ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਆ ਹਸਪਤਾਲ ਦੇ ਵਿੱਚੋਂ ਹੁਣ ਸਾਨੂੰ ਆਪ ਬਹੁਤ ਛੁੱਟੀ ਦਿੱਤੀ ਗਈ ਆ ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ ਕਿਉਂਕਿ ਇਹ ਪਹਿਲਾ ਤੋਂ ਹੁੰਦਾ ਆਇਆ ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ ਤੇ ਇਹਨਾਂ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਖੁੰਦੇ ਸੀ ਉਹ ਬਚਾਏ ਸਮੇ ਸਮੇਂ ਤੇ ਉਹਨਾਂ ਨੂੰ ਬਰੀ ਵੀ ਕਰਾਇਆ ਜੀ ਅੱਜ ਉਹ ਜੇਲ੍ਹਾਂ 'ਚ ਵੀ ਹੈ ਤੇ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹ ਹੀ ਦਿੱਤੀਆਂ ਜਾ ਰਹੀਆਂ ਨੇ ਤੇ ਇਹਦਾ ਸਾਡੇ ਕੋਲੇ ਸਾਹਮਣੇ ਜਿਹੜਾ ਕੱਲ ਸਾਫ਼ਤ ਹੋ ਗਈ ਗੱਲ ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਜਾ ਕਰਾਇਆ ਬੰਦਿਆਂ ਦਾ ਸਾਡੇ ਕਿਸੇ ਬੰਦੇ ਦੀ ਗੁਜ਼ਾਰੂ ਨਹੀਂ ਕੀਤੀ ਤੇ ਹੈਰਾਨੀ ਦੇਖੋ ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ ਨਾਲ ਇਹਨਾਂ ਦਾ ਸਕੂਲਾ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ ਉਹ ਡਾਕਟਰ ਕਹਿਣਗੇ ਮੈਨੂੰ ਦਾਰੂ ਪੀਤੀ ਹੋਈ ਸੀ ਸੋ ਹੁਣ ਇਹ ਆ ਆ ਦੇ ਮੈਂ ਬਾਈ ਨੇਮ ਨਾਲ ਲਖਾਏ ਆ ਭਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਏ ਉਹਦੇ ਮੈਂ ਬਾਈ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਦਾ ਨੌ ਲਖਾਏ ਆ ਵੀ ਆਹਾ ਆਹ ਬੰਦਿਆਂ ਨੇ ਸਾਡੇ ਨਾਲ ਆਹਾ ਕੀਤਾ ਹੁਣ ਦੇਖਦੇ ਆ ਕੀ ਕਾਰਵਾਈ ਕਰਦੇ ਅਗਲੀ ਗੱਲ ਹੈ ਨਹੀਂ ਬਸ ਉਹੀ ਇੱਕ ਗੱਲ ਐਡ ਕਰ ਦਈਏ ਤੇ ਲਖਾ ਹੀ ਅੱਗੇ ਦੱਸੂ ਕਿ ਇੱਕ ਕੁਝ ਫਿਰਕਿਆਂ ਨੂੰ ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਰਸ਼ੀਆ ਤਸ਼ੱਦਦ ਇੱਥੋਂ ਤੱਕ ਹੀ ਰੁਕੂਗਾ ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ ਸੁਮੇਧ ਸੈਣੀ ਦੇ ਵਿਕਟਮ ਕੌਣ ਸੀਗੇ ਉਹ ਕੋਈ ਕੱਲੇ ਸਿੱਖ ਨਹੀਂ ਸੀਗੇ Hindu ਵੀ ਸੀ ਕੋਈ ਇੱਕ ਵਰਗ ਨਹੀਂ ਸੀ ਸਾਰੇ ਹੀ ਸੀਗੇ ਜਦੋਂ ਇਹ ਚੀਜ਼ ਹੁੰਦੀ ਹੈ ਨਾ ਤਾਂ ਉਹ ਗੱਲ ਚਾਰ ਚਫੇਰੇ ਜਾਂਦੀ ਹੈ ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਹਾਂ ਕਿ ਕੁਰਸੀਆ ਤਸ਼ੱਦਦ ਰੁਕਣਾ ਨਹੀਂਗਾ ਇਹ ਇਹ ਵੱਧਦਾ ਜਾਣਾ ਹੈ ਰੁਕਣਾ ਕਿਨੇ ਯਾਰ ਮੈਨੂੰ ਦੱਸੋ ਰੁਕਣਾ ਸਿਵਲ ਗਵਰਨਮੈਂਟ ਨੇ ਹੈ ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਏ ਤੁਹਾਨੂੰ ਉਹਨਾਂ ਦਾ ਤਾਂ ਜਲੂਸ ਕਿਤੇ ਸਿੱਖਿਆ ਕਰਨ ਦੀ ਜਿੱਥੇ ਨਿਕਲ ਰਿਹਾ ਹੈ ਕਿਤੇ ਲੈਂਡ ਪੂਲਿੰਗ ਚ ਨਿਕਲ ਰਿਹਾ ਹੈ ਕਿਤੇ ਨਸ਼ਿਆਂ ਉਰ ਤੇ ਦੇ ਯੁੱਧ ਚ ਨਿਕਲ ਰਿਹਾ ਹੈ ਉਹਦੋਂ ਕੀ ਹੁੰਦਾ ਜਦੋਂ ਗਵਰਨਮੈਂਟ ਫੇਲ ਹੋ ਜੇ ਉਦੋਂ ਪਤਾ ਕੀ ਹੁੰਦਾ ਪੁਲਿਸ ਨੂੰ ਆਗ ਦਿੰਦੇ ਖੁੱਲੇ ਚੱਕਦੇ ਉਹ ਫੱਟੇ ਅੱਜ ਉਹੀ ਹੋ ਰਿਹਾ ਮੈਨੂੰ ਦੱਸੋ ਇੱਕ ਹੌਲਦਾਰ ਇੱਕ ਥਾਣੇਦਾਰ ਇੱਕ ਡੀਐਸਪੀ ਤਿੰਨੇ ਇਨਵੋਲਵ ਨੇ ਲਖੇ ਵਾਲੇ ਕੇਸ 'ਚ ਔਰ ਫੇਰ ਤੁਸੀਂ ਸਾਨੂੰ ਮਜਬੂਰੀ ਚੋਂ ਤੁ ਬਰਨਾਲੇ ਤੇ ਚੱਲ ਕੇ ਇੱਥੇ ਆਉਣਾ ਪਿਆ ਤੁਸੀਂ ਆਪ ਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ ਇਹਦੇ ਕਰਕੇ ਅਸੀਂ ਇੱਥੇ ਆਈ ਆਂ ਪਲੀਜ਼ ਅਗਲੀ ਕੰਟੀਨਿਊ ਕਰੋ ਅੱਛਾ ਅਗਲੀ ਗੱਲ ਜਿਹੜੀ ਅਸੀਂ ਹੁਣ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਆਂ ਕਿ ਜੇ ਜਬਰ ਰੋਕਣਾ ਹੈ ਜਿਹੜਾ ਪੁਲਿਸ ਦਾ ਜਬਰ ਆ ਤਸ਼ੱਦਦ ਆ ਜਿਹੜਾ ਖੁੱਲੀਆਂ ਛੋਟਾਂ ਮੁੱਖ ਮੰਤਰੀਆਂ ਦਿੱਤੀਆਂ ਹੋਣ ਜੋ ਮਰਜ਼ੀ ਕਰਦੇ ਉਹ ਸਾਡੀ ਪਰਟੀ ਤੇ ਅਸੀਂ ਖੜੇ ਆ ਕੋਈ ਤੁਹਾਡੇ ਵੱਲ ਝਾਕ ਨਹੀਂ ਸਕਦਾ ਭਰਾਵੋ ਇਹਨੂੰ ਲੋਕ ਲਹਿਰ ਹੀ ਰੋਕ ਸਕਦੀ ਹੈ ਜੇ ਤੁਸੀਂ ਅੱਜ ਵੀ ਨਾ ਉੱਠੇ ਵੀ ਆਪਾਂ ਕੀ ਲੈਣਾ ਸਾਡਾ ਤਾਂ ਕੋਈ ਮਸਲਾ ਨਹੀਂ ਜਿਹਨੂੰ ਮਰਜ਼ੀ ਦਾ ਆ ਖੜੇ ਜਾਂਦੇ ਨੂੰ ਚਾਕ ਕੇ ਚਪੇੜੇ ਮਾਰ ਕੇ ਬੰਦ ਕਰ ਦੇਣਗੇ ਜਿਹਦੇ ਮਰਜ਼ੀ ਪਾਟ ਦੇਣਗੇ ਜਿਹਦੇ ਮਰਜ਼ੀ ਲੱਤਾਂਾਂ 'ਚ ਗੋਲੀ ਮਾਰ ਦੇਣਗੇ ਜਿਹਦਾ ਮਰਜ਼ੀ ਠੂਠਾ ਮੁਕਾਬਲਾ ਬਣਾ ਕੇ ਮਾਰ ਦੇਣਗੇ ਇਹ ਰਾਤ ਬੰਨਿਆ ਇਹ ਵਾਰੀ ਸਭ ਦੀ ਆਉਣੀ ਹੈ ਮੰਨ ਲਓ ਸਾਡੇ ਨਾਲ ਘਟਨਾ ਵਾਪਰੀ ਜਿਹੜੇ ਬੰਦੇ ਸਾਨੂੰ ਗਾਲ ਕੱਢ ਕੇ ਸ਼ੀਸ਼ਾ ਲਾ ਕੇ ਗਲਤ ਸਰਾ ਕਰਕੇ ਗਏ ਜੇ ਕੋਈ ਵੀ ਬੰਦਾ ਉਹਨਾਂ ਨੂੰ ਕਿਹੜਾ ਪਤਾ ਸੀ ਕੌਣ ਹੈ ਕੋਈ ਵੀ ਬੰਦਾ ਕੋਈ ਧੀ ਭੈਣ ਨਾਲ ਆਪਣੀ ਮਾਂ ਨਾਲ ਘਰ ਵਾਲਿਆਂ ਨਾਲ ਗੱਡੀ ਤੇ ਆਉਂਦਾ ਹੁੰਦਾ ਉਹ ਕੀ ਮਹਿਸੂਸ ਕਰਦਾ ਪਿੱਛੇ ਵੀ ਤਾਂ ਇਹੀ ਕਰਦੇ ਆਏ ਹੋਣੇ ਉਹ ਇਹਨੇ ਰਿਐਕਟ ਕਰਤਾ ਬਾਕੀਆਂ ਨੇ ਨਹੀਂ ਕੀਤਾ ਲੋ ਚੁੱਪ ਕਰਕੇ ਲੰਘ ਜਾਂਦੇ ਆ ਸੋ ਚੁੱਪ ਦਾ ਬੇੜਾ ਨਹੀਂ ਅਸੀਂ 13 ਤਰੀਕ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜੇ ਝੂਠੇ ਮੁਕਾਬਲੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਲੱਤਾਂ ਚ ਬੂਗੋਲੀਆਂ ਮਾਰ ਰਹੇ ਆ ਝੂਠੇ ਪਰਚੇ ਦਰਜ ਕਰ ਰਹੇ ਆ 13 ਤਰੀਕ ਨੂੰ ਵੱਡਾ ਇਕੱਠ ਕਰਕੇ ਜਸ ਫੈਸਲਾ ਕੁੱਲ ਲਈ ਲੜਨ ਜਾ ਰਹੇ ਆ ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਆ ਨਹੀਂ ਫਿਰ ਇਕੱਲੇ ਇਕੱਲੇ ਛੱਤਰ ਖਾਓਗੇ ਖਾਈ ਜੋ ਸੁੱਦੀ ਮਰਦੀ ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ ਮੈਨੂੰ ਇਹ ਦੱਸੋ ਕਿ ਵਿਕਰਮ ਸਿੰਘ ਮਜੀਠੀਆ ਨਾਲ ਕੁਝ ਵੀ ਹੋਵੇ ਇਹ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ ਅੱਜ ਸਭ ਇੱਕ ਦੂਜੇ ਨਾਲ ਮਿਲੇ ਨੇ ਕਿਤੇ ਵੀ ਪੁਲਿਸિયા ਤਸ਼ੱਦਦ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ ਕੋਈ ਪਾਰਟੀ ਦਾ ਲੀਡਰ ਕੋਈ ਪੰਜਾਬ ਪ੍ਰੇਮੀ ਕਿਸੇ ਨੇ ਬੋਲਿਆ ਪੀਲੀ ਬੀਟ ਵਾਲੇ ਪੁਲਿਸ ਮੁਕਾਬਲੇ ਬਾਰੇ ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ ਸਭ ਚੁੱਪ ਨੇ ਕਿਉਂ ਚੁੱਪ ਨੇ ਕਿਉਂਕਿ ਰਲੇ ਤੇ ਮਿਲੇ ਨੇ ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟ ਅਗਲੀ ਵਾਰੀ ਅਸੀਂ ਲੁੱਟਾਂਗੇ ਤੇਰੇ ਕੇਸ ਚ ਮੈਂ ਮਦਦ ਕਰੂੰ ਮੈਨੂੰ ਦੱਸੋ ਸਾਬਤ ਨਹੀਂ ਹੋਇਆ ਬਾਦਲਾ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ ਆਪੀ ਜੀ ਪੀ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਕਿਹੜੀ ਅੱਜ ਆਪ ਪਾਰਟੀ ਪਾ ਰਹੀ ਐ ਇਹਦੂੰ 20 ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ ਦੱਸਿਓ ਮੈਨੂੰ ਉਹ ਸੁਮੇਸ਼ ਸੈਣੀ ਤੇ ਕੇਪੀਐਸ ਗੱਲ ਕੀ ਦੇ ਵੇਲੇ ਸੀ ਇੰਨਾ ਪਾਰਟੀਆਂ ਦੇ ਵੇਲੇ ਸੀ ਪਾਣੀ ਦੇ ਮਾਮਲੇ ਜੋ ਸੱਤਿਆਨਾਸ਼ ਹੋਇਆ ਪੰਜਾਬ ਦਾ ਕਿਹੜੀ ਪਾਰਟੀ ਨੇ ਨਹੀਂ ਕੀਤਾ ਸਭ ਤੋਂ ਵੱਡਾ ਕੰਮ ਕਾਂਗਰਸ ਨੇ ਕੀ ਐ ਸਭ ਮਿਲੇ ਜੁਲੇ ਨਹੀਂ ਗੇ ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ ਪੰਜਾਬ ਵਾਲਿਆਂ ਨੂੰ ਕਰਨਾ ਪਊਗਾ ਲੋਕਾਂ ਨੂੰ ਕਰਨਾ ਪਊਗਾ ਨਹੀਂ ਤੇ ਇਨਾਂ ਨੇ ਬਾਹਰੀ ਬੰਨੀ ਹੋਈ ਹੈ ਉੱਥੇ ਮੁੰਡਾ ਜਸ਼ਨਪ੍ਰੀਤ ਹੈ ਮਰ ਗਿਆ ਗੋਲੀ ਮਾਰ ਕੇ ਪਤਾ ਕੀ ਕਹਿ ਰਹੇ ਸੀ ਜਿੱਤ ਕੋ ਇਨਾਂ ਨੂੰ ਆਪ ਵਾਲਿਆਂ ਨੂੰ ਪਿੰਡਾਂ ਚ ਨਾ ਵੜਨ ਦਿਓ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸ ਹੀ ਨਹੀਂ ਵੜਨ ਦਿੱਤੇ ਸੀ ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ ਤੇ ਖੱਟਿਆ ਕੀ ਉਹੀ ਸਰਪੰਚਾਂ ਦੇ ਕਾਗਜ਼ ਕੈਨਸਲ ਕਰਾਓ ਤੇ ਇੱਕ ਜਣਾ ਬਣ ਜੇ ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਸੀ ਜ਼ਬਰ ਨਾ ਹੋਵੇ ਇਹਦੀ ਨੀਤੀ ਕੀ ਹੈ ਮੁੱਖ ਮੰਤਰੀ ਜਾਂ ਉਥੋਂ ਦਾ ਐਸਐਸਪੀ ਖਾਨੇਦਾਰ ਜ਼ਿੰਮੇਦਾਰ ਕਹਿੰਨੇ ਬਣਾਏ ਜਾਣ ਇਹਨਾਂ ਨੀਤੀਆਂ ਤੇ ਡਿਟੇਲ ਚ ਜਾਣਾ ਪਊਗਾ ਜੇ ਆਪਾਂ ਡਿਟੇਲ ਚ ਨਾ ਗਏ ਸਾਡੇ ਨਾਲ ਆਹੀ ਹੋ ਅਗਲੀ ਵਾਰੀ ਕੋਈ ਹੋਰ ਪਾਰਟੀ ਉਦੋਂ ਬਾਅਦ ਕੋਈ ਹੋਰ ਪਾਰਟੀ ਤੇ ਜੁੱਤੀਆਂ ਉਹਨਾਂ ਲਈ ਸਿਰ ਸਾਡਾ ਜੇ ਇਹਨੂੰ ਰੋਕਣਾ ਹੈ ਤਾਂ ਨੀਤੀ ਦੇ ਆਓ ਮੁਥਿਆਂ ਦੀ ਰਾਜਨੀਤੀ ਦੇ ਆਓ ਪਰ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚੋਂ ਇਹਨੇ ਕਿਹਾ ਸੀ ਹਰਵਿੰਦ ਕੇਜਰੀਵਾਲ ਨੇ ਕਿ ਰੈਵਨਿਊ ਵਧਾ ਦੇਾਂਗੇ ਕਿੰਨਾ ਵਧਿਆ 288 ਕਰੋੜ ਤੇ ਪੈਸਾ ਘਾਤਾਰ ੱੱਕੇਸ਼ਾਈ ਹੋ ਰਹੀ ਆ ਚਾਹੇ ਉਹ ਕਰਨਲ ਬਾਠ ਮਾਮਲਾ ਹੋਵੇ ਚਾਹੇ ਉਹ ਨਰਿੰਦਰ ਦੀਪਦਾ ਤੇ ਹੁਣ ਲਕੇ ਸਧਾਣੇ ਦਾ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਇਹ ਤੋਂ ਇਲਾਵਾ ਵੀ ਆਪਾਂ ਅੱਗੇ ਚੱਲ ਫੋਕਲ ਕੱਲ ਹੀ ਖਰੜ ਦੇ ਵਿੱਚ ਇੱਕ ਬੀਬੀ ਨੂੰ ਸ਼ਰਮ ਆਮ ਕੋਸਾਂਾ ਛਲਕਪ ਕਰੇ ਥੱਪੜ ਮਾਰ ਰਿਹਾ ਇੱਕ ਨਿਹੰਗ ਸਿੰਘ ਨੂੰ ਫੜ ਕੇ ਕੁੱਟਿਆ ਜਾ ਰਿਹਾ ਇਹ ਇੱਕ ਦਿਨ ਦੇ ਵਿੱਚ ਇੱਕ ਘਟਨਾ ਨਹੀਂ ਇੱਕ ਦਿਨ ਵਿੱਚ ਕਈ ਘਟਨਾਵਾਂ ਵਾਪਰਦੀਆਂ ਨੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਕਿਵੇਂ ਮਾਰਿਆ ਜਾ ਰਿਹਾ ਲੱਤਾਂ ਚ ਬਾਹਾਂ ਚ ਪੱਟਾਂ ਚ ਦਾ ਰੋਜ਼ ਗੋਲੀਆਂ ਮਾਰਦੇ ਆ ਪੰਜ ਚਾਰ ਦੇ ਇਹ ਕਹਾਣੀ ਬਣਾ ਲਈ ਇੱਕੋ ਹੀ ਕਹਾਣੀ ਘਟਦੇ ਆ ਜੀ ਅੱਜ ਇੱਕ ਮੁੰਡੇ ਦੇ ਗੋਲੀ ਮਾਰੀ ਇਹਨਾਂ ਦੇ ਲੱਤ ਤੇ ਕਹਿੰਦੇ ਜੀ ਪੁਲਿਸ ਦੀ ਗੱਡੀ ਚੋਂ ਭੱਜ ਨਿਕਲਿਆ ਸੀਗਾ ਜੇ ਭੱਜ ਗਿਆ ਸੀ ਫੜਿਆ ਕਿਉਂ ਨਹੀਂ ਗੋਲੀ ਮਾਰਨੀ ਸੀ ਜਾਂ ਜਦੋਂ ਵੀ ਇਹ ਕਿਸੇ ਦੇ ਗੋਲੀ ਮਾਰਦੇ ਆ ਲੱਤ ਬਾਹਾਂ 'ਚ ਉਸ ਕੋਈ ਕਹਾਣੀ ਦਰਵਾਉਂਦੇ ਆ ਅਸੀਂ ਰਿਕਵਰੀ ਕਰਾਉਣਗੇ ਜੀ ਇਹਨੇ ਕੱਢ ਕੇ ਅਸਲਾ ਸਾਡੇ ਚਲਾਤਾ ਜੀ ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜ ਗਿਆ ਸੀ ਜਵਾਬਦੇਹ ਕਾਰਵਾਈ ਚ ਇਹਦੇ ਗੋਲੀ ਪ੍ਰਾਪਤ ਕੀਤੀ ਪੀ.ਪੀ ਦੇ ਵਿੱਚ ਤਿੰਨ ਨੌਜਵਾਨ ਝੂਠੇ ਮੁਕਾਬਲੇ ਇੱਥੋਂ ਚੱਕਰ ਲਾ ਕੇ ਮਾਰੇ ਬਠੰਡੇ ਮਾਰਿਆ ਪਟਿਆਲੇ ਦੇ ਵਿੱਚ ਮੁੰਡਾ ਇਹਨਾਂ ਨੇ ਜਿਹੜਾ ਸ਼ਿਕਾਰ ਖੇਡਦੇ ਨਾ ਸ਼ਿਕਾਰ ਸ਼ਿਕਾਰੀ ਸ਼ਿਕਾਰ ਖੇਡਣ ਜਾਂਦਾ ਤੇ ਨਾਲ ਦੇ ਸ਼ਿਕਾਰੀਆਂ ਨੂੰ ਕਹਿੰਦਾ ਵੀ ਤੂੰ ਤੂੰ ਸ਼ਿਕਾਰ ਕਰ ਤੂੰ ਇਧਰੋਂ ਘੇਰ ਮੈਂ ਇਧਰੋਂ ਗੋਲੀ ਮਾਰੋ ਮੁੰਡੇ ਦੇ ਹੱਥ ਖੜੇ ਕਰਾ ਕੇ ਬਾਹਰ ਕੱਢ ਕੇ ਉਹਨੂੰ ਗੱਡੀ ਦੇ ਵਿੱਚੋਂ ਤੇ ਇੱਕ ਦੂਜੇ ਨਾਲ ਐਮ ਮਖੌਲ ਕੇ ਡਾਕਾ ਕਰਦੇ ਵੀ ਤੂੰ ਮਾਰੇਗਾ ਕਿ ਮੈਂ ਮਾਰੂਗਾ ਤੂੰ ਮਾਰੇਗਾ ਕਿ ਮੈਂ ਮਾਰਾਂ ਬੁੱਧਾ ਪਾ ਕੇ ਪੋਸਟਮਾਨ ਨੂੰ ਬੋਟਾਂ ਦੇ ਵਿੱਚ ਆ ਗਿਆ ਉਹ ਮੁੰਡੇ ਦੇ ਸਿਰ 'ਚ ਫਾਇਰ ਮਾਰਿਆ ਧੂਹੀ 'ਚ ਮਾਰੇ ਮਤਲਬ ਉਹ ਫਾਇਰ ਮਾਰ ਕੇ ਮੁੰਡਾ ਮਾਰਦਾ ਔਰ ਹਰਾਨੀ ਦੀ ਗੱਲ ਦੇਖੋ ਇਹ ਪੰਜਾਬ ਦਾ ਇਹ ਮੈਨੂੰ ਜਨਾ 80 90 ਦੇ ਦੌਰ ਦੇ ਵਿੱਚ ਜਦੋਂ ਝੂਠੇ ਮੁਕਾਬਲੇ ਸਾਡੇ ਨੌਜਵਾਨਾਂ ਦੇ ਹੋ ਰਹੇ ਸੀ ਨਾ ਸ਼ਾਇਦ ਉਹਨਾਂ ਵੇਲਿਆਂ ਦੇ ਵਿੱਚ ਵੀ ਬਿਆਨਤਾ ਸੀ ਜਿਹੜਾ ਉਹ ਵੀ ਸ਼ਾਇਦ ਐ ਖੁੱਲੇ ਆਵਾਂ ਜੰਤਕ ਤੌਰ ਤੇ ਅਖਬਾਰਾਂ ਦੇ ਜਰੀਏ ਬਿਆਨਾਂ ਦੇ ਜਿਦਗੇ ਵਧਾਈ ਨਾ ਦਿੰਦਾ ਹੋਵੇ ਵੀ ਆਹਾ ਸਾਡੇ ਪੁਲਸਰ ਨੇ ਆਹ ਕੰਮ ਕੀਤਾ ਤੇ ਜਿੱਦੇ ਉਹ ਪਟਿਆਲੇ ਮੁੰਡਾ ਮਾਰਿਆ ਨਾ ਬੀ ਜੀ ਪੀ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਵੱਲੋਂ ਦਬੀਡ ਕੀਤਾ ਗਿਆ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਜੇ ਉਸ ਮੁੰਡੇ ਨੇ ਬੱਚਾ ਚੱਕਿਆ ਸੀ ਉਹ ਮੁੰਡਾ ਫੜ ਲਿਆ ਗਿਆ ਸੀ ਤੁਹਾਡੇ ਕੋਲ ਦਾਸ ਸੀਗੀ ਤੁਹਾਡੇ ਕੋਲੇ ਜੱਜ ਨੇ ਤੁਹਾਡੇ ਕੋਲ ਕਾਨੂੰਨ ਨੇ ਜੇਲਾ ਨੇ ਮਾਰਨ ਦੀ ਤੁਹਾਨੂੰ ਕਿਵੇਂ ਆ ਕੇ ਦਿੱਤੀ ਹੈ ਸੋ ਜਿਹੜਾ ਇਹ ਪੁਲਿਸ ਦਾ ਜ਼ਬਰ ਇਹ ਪੁਲਸ ਰਾਜ ਬਣ ਗਿਆ ਪੋਸਟਡ ਬਣ ਚੁੱਕੀ ਹੈ ਇੰਨੀਆਂ ਪਾਵੜਾ ਇੰਨੀਆਂ ਉੱਥੇ ਪੁਲਿਸ ਵਾਲੇ ਤੁਹਾਨੂੰ ਹਵਾਲਾ ਚ ਬੰਦ ਬੰਦ ਕਰ ਕੀ ਕਹਿੰਦੇ ਆ ਕਹਿੰਦੇ ਛੋਟੇ ਯਾਰ ਕਰਨਾ ਇੱਥੇ ਸ਼ਬਦੀ ਨੂੰ ਲਿਹਾਉਣੇ ਆ। ਨਾਲੇ ਕੁੱਟਦੇ ਆ। ਨਾਲੇ ਸਾਡੇ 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 ਪਹਿਲਾਂ ਹੱਥ ਲਾ ਕੇ ਉਹਨਾਂ ਦੇ ਪੈਸੇ ਦੇ ਕੇ ਜਾਂਦੇ। ਜਿਹੜੀ ਬਾਕੀ ਕਹਾਣੀ ਹੋਈ ਐ ਉਹ ਤਾਂ ਮੈਂ ਕਈ ਵਾਰੀ ਦੁਹਰਾਈ ਚੁੱਕਿਆ ਵੀ ਜੋ ਸਾਡੇ ਨਾਲ ਹੋਇਆ। ਇੱਕ ਗੱਲ ਨਾਲ ਲੱਛੇ ਦੇ ਚੈਟ ਕਰ ਦਈਏ। ਆ ਮੈਂ ਭਾਈ ਬਿਆਨ ਆ ਗੱਲ। ਬਿਆਨ ਦੱਸਦੇ। ਮੈਂ ਕਿਹਾ ਉਹ ਨਹੀਂ ਤਾਂ ਜੋ ਆਪਣੇ ਪਹਿਲਾਂ ਆਪ ਛੋਇਆ ਪਹਿਲਾਂ। ਮੈਂ ਅੱਜ ਜਿਹੜਾ ਜਿੱਥੇ ਘਟਨਾ ਹੋਈ ਆ ਤਾਪੇ ਨਾਕੇ ਦੇ ਉੱਤੇ ਸਾਡੀ ਕੁੱਟਮਾਰ ਹੋਈ ਸਾਨੂੰ ਚੱਕ ਕੇ ਲੈ ਗਏ ਆ। ਉਸ ਥਾਣੇ ਦਾ ਬਖੂਆ ਬਣਦਾ ਸੀਗਾ ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਹਸਪਤਾਲ ਦੇ ਵਿੱਚੋਂ ਹੁਣ ਸਾਨੂੰ ਆਪ ਬਹੁਤ ਛੁੱਟੀ ਦਿੱਤੀ ਗਈ ਹੈ ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ ਕਿਉਂਕਿ ਇਹ ਪਹਿਲਾਂ ਤੋਂ ਹੁੰਦਾ ਆਇਆ ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਦਾ